ਅਸੀਂ ਸਾਰੇ ਇੱਕ ਦੂਜੇ ਨੂੰ ਹਰ ਇੱਕ ਗੁਰੂ ਪਾਤਸ਼ਾਹ ਦੇ, ਚਾਹੇ ਪ੍ਰਕਾਸ਼ ਦਿਹਾੜਾ ਹੋਵੇ ਜਾਂ ਫਿਰ ਉਹਨਾਂ ਦਾ ਜੋਤੀ ਜੋਤ ਦਿਹਾੜਾ ਹੋਵੇ, ਮਨਾਇਆ ਜਾਂਦਾ ਹੈ, ਸ਼ਰਧਾ ਭਾਵਨਾ ਨਾਲ ਮਨਾਉਂਦੇ ਹਾਂ, ਇੱਕ ਦੂਜੇ ਨੂੰ ਮੁਬਾਰਕਬਾਦ ਦਿੰਦੇ ਹਾਂ ਪ੍ਰਕਾਸ਼ ਦਿਹਾੜਿਆਂ ਦੀ। ਅਤੇ ਅੱਜ ਵੀ ਪੂਰੀ ਦੁਨੀਆ ਦੇ ਵਿੱਚ ਬਾਬੇ ਨਾਨਕ ਦਾ ਪ੍ਰਕਾਸ਼ ਦਿਹਾੜਾ ਹਰ ਕੋਈ ਮਨਾ ਰਿਹਾ, ਸ਼ਰਧਾ ਨਾਲ, ਉਤਸ਼ਾਹ ਨਾਲ, ਧੂਮ ਧਾਮ ਮਨਾਇਆ ਜਾ ਰਿਹਾ। ਪਰ ਕੀ ਅਸੀਂ ਬਾਬੇ ਨਾਨਕ ਦਾ ਸੱਚਮੁੱਚ ਹੀ ਜਨਮ ਦਿਹਾੜਾ ਮਨਾ ਰਹੇ ਹਾਂ? ਕਿ ਉਹ ਜਿਹੜੇ ਉਪਦੇਸ਼ ਦੇ ਕੇ ਗਏ ਸੀ, ਜਿਹੜਾ ਰਸਤਾ ਦਿਖਾ ਕੇ ਗਏ ਸੀ, ਅਸੀਂ ਉਹਨਾਂ 'ਤੇ ਚੱਲ ਰਹੇ ਹਾਂ? ਬਾਬੇ ਨਾਨਕ ਨੇ ਉਪਦੇਸ਼ ਦਿੱਤਾ ਸੀ ਕਿ ਕਿਸੇ ਨੂੰ ਮੰਦਾ ਨਾ ਬੋਲਿਓ, ਪਰ ਕੀ ਸਾਡੇ ਪੂਰੇ ਦਿਨ ਦੇ ਵਿੱਚੋਂ ਇੱਕ ਪਲ ਵੀ ਅਜਿਹਾ ਜਾਂਦਾ ਹੈ ਜਿਹਦੇ ਵਿੱਚ ਅਸੀਂ ਕਿਸੇ ਦਾ ਮਾੜਾ ਨਾ ਸੋਚੀਏ, ਕਿਸੇ ਨੂੰ ਮੰਦਾ ਨਾ ਬੋਲੀਏ? ਦੂਸਰਾ ਉਪਦੇਸ਼ ਕਿ ਕਿਸੇ ਦੇ ਘਰ ਦਾ ਨਮਕ ਖਾ ਕੇ ਨਮਕ ਹਰਾਮੀ ਨਹੀਂ ਕਰਨੀ। ਕੀ ਅਸੀਂ ਇਸ 'ਤੇ ਖਰੇ ਉਤਰ ਰਹੇ ਹਾਂ? ਅੱਜ ਇਨਸਾਨ ਜਿਸ ਘਰ ਦੇ ਵਿੱਚ ਖਾਂਦਾ ਹੈ, ਉਸੇ ਥਾਲੀ ਦੇ ਵਿੱਚ ਛੇਕ ਕਰਨ ਤੋਂ ਜ਼ਰਾ ਵੀ ਗੁਰੇਜ਼ ਨਹੀਂ ਕਰਦਾ। ਕਿਸੇ ਦਾ ਘਰ ਨਹੀਂ ਬਰਬਾਦ ਕਰਨਾ, ਕਿਸੇ ਦਾ ਹੱਕ ਨਹੀਂ ਖਾਣਾ, ਕਿਸੇ ਗਰੀਬ ਉੱਤੇ ਅੱਤਿਆਚਾਰ ਜੇ ਹੋਵੇ, ਤੁਹਾਡੇ ਕਰਕੇ ਹੋਵੇ, ਤਾਂ ਬਰਦਾਸ਼ਤ ਨਹੀਂ ਕਰਨਾ। ਆਪਣੀ ਆਵਾਜ਼ ਨੂੰ ਬੁਲੰਦ ਕਰਨਾ ਹੈ, ਕਿਸੇ ਦੂਜੇ ਦੀ ਮਦਦ ਕਰਨੀ ਹੈ, ਭੁੱਖੇ ਨੂੰ ਰੋਟੀ ਖਵਾਉਣੀ ਹੈ। ਪਰ ਅੱਜ ਤਾਂ ਅਸੀਂ ਜਿਹੜਾ ਕੋਈ ਵਿਅਕਤੀ ਸੁੱਖ ਸਾਂਦ ਦੀ, ਖੁਸ਼ੀ ਦੀ ਰੋਟੀ ਖਾ ਰਿਹਾ ਹੈ, ਅਸੀਂ ਤਾਂ ਉਹਦੀਆਂ ਲੱਤਾਂ ਖਿੱਚਣ 'ਤੇ ਲੱਗ ਜਾਂਦੇ ਹਾਂ। ਚਾਹੇ ਗੱਲ ਛੋਟੀ ਹੋਵੇ, ਚਾਹੇ ਗੱਲ ਵੱਡੀ ਹੋਵੇ, ਪਰ ਇਹ ਗੱਲ ਸੱਚ ਹੈ ਕਿ ਅੱਜ ਅਸੀਂ ਬਾਬੇ ਨਾਨਕ ਦੇ ਕਿਸੇ ਵੀ ਉਪਦੇਸ਼ ਨੂੰ ਨਹੀਂ ਮੰਨਦੇ। ਬੇਸ਼ੱਕ ਗੱਲਾਂ ਸੱਚੀਆਂ ਨੇ, ਪਰ ਕੌੜੀਆਂ ਜ਼ਰੂਰ ਲੱਗਣਗੀਆਂ। ਕਦੇ ਆਪਣੇ ਅੰਦਰ ਝਾਤੀ ਮਾਰ ਕੇ ਦੇਖਿਓ ਕਿ ਕੀ ਅਸੀਂ ਸੱਚਮੁੱਚ ਹੀ ਬਾਬੇ ਨਾਨਕ ਦੇ ਰਸਤੇ 'ਤੇ ਚੱਲ ਰਹੇ ਹਾਂ? ਜਿਹੜਾ ਜਾਤੀਵਾਦ ਦਾ ਉਹਨਾਂ ਨੇ ਪਾਠ ਪੜ੍ਹਾਇਆ ਸੀ, ਕਰਮਕਾਂਡਾਂ ਤੋਂ ਮੁਕਤੀ ਦਿਵਾਉਣ ਦੀ ਜਿਹੜੀ ਉਹਨਾਂ ਨੇ ਇੱਕ ਉਪਦੇਸ਼ ਦਿੱਤਾ ਸੀ, ਕਿ ਉਹ ਸਾਰੇ ਅਸੀਂ ਮੰਨਦੇ ਹਾਂ? ਕਿ ਅਸੀਂ ਕਿਹਾ ਸੀ ਵਹਿਮ ਭਰਮਾਂ ਦੇ ਵਿੱਚ ਨਹੀਂ ਪੈਣਾ, ਕਿ ਅੱਜ ਅਸੀਂ ਕੋਈ ਵਹਿਮ ਭਰਮ ਕਰਦੇ ਹਾਂ ਜਾਂ ਨਹੀਂ ਕਰਦੇ? ਪਿੱਤਰਾਂ ਨੂੰ ਪੂਜਦੇ ਹਾਂ, ਜਦ ਕਿ ਬਾਬੇ ਨਾਨਕ ਨੇ ਸਖਤ ਮਨਾਹੀ ਕੀਤੀ ਸੀ। ਬਾਬੇ ਨਾਨਕ ਨੇ ਇੱਕ ਓੰਕਾਰ ਦਾ ਸੰਦੇਸ਼ ਦਿੱਤਾ ਸੀ ਕਿ ਪਰਮਾਤਮਾ ਇੱਕ ਹੈ। ਸਾਰੇ ਧਰਮਾਂ ਦਾ ਸਤਿਕਾਰ ਕਰੋ, ਪਰ ਪਰਮਾਤਮਾ ਤਾਂ ਇੱਕ ਹੈ, ਜਿਹੜਾ ਤੁਹਾਨੂੰ ਚੰਗਾ ਇਨਸਾਨ ਬਣਾਉਂਦਾ, ਤੁਹਾਡੇ ਅੰਦਰ ਇਨਸਾਨੀਅਤ ਜਗਾਉਂਦਾ, ਪਿਆਰ, ਮੁਹੱਬਤ, ਮੋਹ ਜਗਾਉਂਦਾ ਹੈ, ਤਾਂ ਜੋ ਸਾਰੇ ਮਿਲ ਕੇ ਰਹਿਣ। ਪਰ ਅੱਜ ਤਾਂ ਘਰ ਦੇ ਵਿੱਚ ਹੀ ਵੰਡੀਆਂ ਪਈਆਂ ਹੋਈਆਂ ਨੇ, ਕਮਰੇ ਅਲੱਗ-ਅਲੱਗ ਨੇ, ਮਾਂ-ਬਾਪ ਨੇ ਬਿਰਧ ਆਸ਼ਰਮਾਂ ਦੇ ਵਿੱਚ ਬੈਠੇ ਨੇ।
ਜਿਹੜੇ ਬਜ਼ੁਰਗ ਹੋ ਜਾਂਦੇ ਨੇ, ਓਲਡ ਏਜ ਜਿਹੜੇ ਓਲਡ ਏਜ ਹੋਮ ਬਣਾਏ ਨੇ, ਉੱਥੇ ਬੈਠੇ ਨੇ। ਅਨਾਥ ਆਸ਼ਰਮ ਖੋਲ੍ਹੇ ਗਏ ਨੇ, ਬੱਚੇ ਅਨਾਥ ਫਿਰ ਰਹੇ ਨੇ। ਚੋਰੀਆਂ, ਡਾਕੇ, ਕਤਲ, ਲੁੱਟਾਂ ਖੋਹਾਂ ਸ਼ਰੇਆਮ ਹੋ ਰਹੀਆਂ ਨੇ। ਤਾਂ ਕਿੱਥੇ ਹੈ ਉਹ ਬਾਬੇ ਨਾਨਕ ਦਾ ਉਪਦੇਸ਼ ਜਿਸ ਦਾ ਪੂਰੇ ਸੰਸਾਰ ਦੇ ਵਿੱਚ ਅਸੀਂ ਡੰਕਾ ਵਜਾਉਂਦੇ ਫਿਰਦੇ ਹਾਂ? ਕਿੱਥੇ ਹੈ ਬਾਬੇ ਨਾਨਕ ਦੇ ਉਹ ਬਚਨ ਜਿਹੜੇ ਬਾਬੇ ਨਾਨਕ ਨੂੰ ਦਿੱਤੇ ਸੀ ਬਾਬੇ ਨਾਨਕ ਨੇ?